ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਕਵਿਤਾ। shiromani akali dal ਦੇ ਪ੍ਰਧਾਨ Sukhbir Singh Badal ਦੇ ਵੱਲੋਂ ਵੱਖ-ਵੱਖ ਲੋਕ ਸਭਾ ਹਲਕਿਆਂ ਦੇ ਵਿੱਚ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਇਸ ਤਹਿਤ ਉਹਨਾਂ ਦੇ ਵੱਲੋਂ ਖਡੂਰ ਸਾਹਿਬ ਦੇ ਹਲਕਾ ਬਾਬਾ ਬਕਾਲਾ ਦੇ ਵਿਖੇ ਵਿਰਸਾ ਸਿੰਘ ਵਲਟੋਹਾ ਦੇ ਹੱਕ ਦੇ ਵਿੱਚ ਚੋਣ ਰੈਲੀ ਕੀਤੀ ਗਈ। ਇਸ ਦੌਰਾਨ ਸੁਖਬੀਰ ਬਾਦਲ ਨੇ ਸਿਮਰਨਜੀਤ ਸਿੰਘ ਮਾਨ ਅਤੇ ਨਾਲ ਹੀ amritpal singh ਉੱਤੇ ਤਿੱਖੇ ਨਿਸ਼ਾਨੇ ਸਾਧੇ। ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਬਾਬਾ ਬਕਾਲਾ ਵਿਖੇ ਚੋਣ ਰੈਲੀ ਨੂੰ ਸੰਬੋਧਨ ਕਰਦਿਆਂ ਸੁਖਬੀਰ ਸਿੰਘ ਬਾਦਲ ਨੇ ਖਡੂਰ ਸਾਹਿਬ ਤੋਂ ਹੀ ਚੋਣ ਲੜ ਰਹੇ amritpal singh ਤੇ ਤਿੱਖੇ ਨਿਸ਼ਾਨੇ ਸਾਧੇ ਅਤੇ amritpal singh ਨੂੰ ਏਜੰਸੀਆਂ ਦਾ ਬੰਦਾ ਦੱਸਿਆ। ਉਹਨਾਂ ਆਖਿਆ ਕਿ ਲੋਕਾਂ ਨੂੰ ਇਹ ਪੁੱਛਣਾ ਚਾਹੀਦਾ ਹੈ ਕਿ ਆਖਰਕਾਰ amritpal singh ਅਚਾਨਕ ਆਇਆ ਕਿੱਥੋਂ? ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਐਵੇਂ ਨਾ ਕਿਸੇ ਦੇ ਪਿੱਛੇ ਲੱਗਿਆ ਕਰੋ, ਇਸ ਦੇ ਨਾਲ ਤੁਹਾਡਾ ਤੇ ਪੰਜਾਬ ਦਾ ਨੁਕਸਾਨ ਹੁੰਦਾ ਹੈ।
ਸੋ ਜਿਹੜੀ ਮੈਂ ਭਾਈ ਅੰਮ੍ਰਿਤਪਾਲ ਬਾਰੇ ਸਵਾਲ ਪੁੱਛਿਆ, ਤੁਸੀਂ ਵੀ ਪਿੰਡ 'ਚ ਆਹ ਸਵਾਲ ਪੁੱਛੋ, ਜਿਹੜਾ ਤੁਹਾਨੂੰ ਪੁੱਛਣਾ ਹੈ ਉਹਨੂੰ ਇੰਨਾ ਪੁੱਛ ਲਿਓ ਕਿ ਭਾਈ ਸਾਹਿਬ ਦੱਸਿਓ ਹੈ ਕਿੱਥੋਂ, ਉਹ ਆਇਆ ਇੱਕਦਮ ਕਿਵੇਂ ਇੱਥੇ ਹੈ? ਜਿਹੜਾ ਬੰਦਾ ਇਹੋ ਜਿਹੀ ਗੱਲ ਕਰਦਾ ਹੋਇਆ ਉਹਨੂੰ ਤਾਂ ਫੜ ਕੇ ਅੰਦਰ ਕਰ ਦਿੰਦੇ ਪੁਲਿਸ। ਤੇ ਇੱਕ ਜਿਹੜੀ ਵੱਡੀ ਗੱਲ ਮੈਨੂੰ ਮਾੜੀ ਲੱਗੀ, ਇੱਕ ਗੁਰੂ ਮਹਾਰਾਜ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਤੁਸੀਂ ਥਾਣੇ 'ਚ ਲੈ ਜਾਓ। ਆਪਾਂ ਗੁਰੂ ਮਹਾਰਾਜ ਦਾ ਢਾਲ ਬਣ ਕੇ ਅੱਗੇ ਹੋ ਕੇ ਉਹਨਾਂ ਨੂੰ ਬਚਾਉਣ ਤੇ ਰੱਖਦੇ, ਕੋਈ ਹਮਲਾ ਨਾ ਕਰੇ, ਇੱਥੇ ਉਹਨਾਂ ਨੂੰ ਅੱਗੇ ਲਾ ਕੇ ਪਿੱਛੇ। ਯਾਰ ਇੰਨੀਆਂ ਚੀਜ਼ਾਂ ਤੁਹਾਡੇ ਕੋਲੋਂ ਦੀ ਟੱਪੀਆਂ, ਅੱਖਾਂ ਤੋਂ ਨਿਕਲੀਆਂ। ਆਪਾਂ ਜਜ਼ਬਾਤੀ ਇੱਕਦਮ ਹੋ ਜਾਂਦੇ ਆ ਤੇ ਨੁਕਸਾਨ ਆਪਣਾ ਹੀ ਕਰਾ ਦਿੰਦੇ ਆ। ਇਸ ਕਰਕੇ ਖਾਲਸਾ ਜੀ ਹੱਥ ਜੋੜ ਕੇ ਬੇਨਤੀ ਹੈ, ਆਪਣੀ ਪਾਰਟੀ ਨੂੰ ਵੀ ਬਚਾ ਲਓ, ਪੰਜਾਬ ਵੀ ਬਚਾ ਲਓ, ਕਿਉਂਕਿ ਆਪਣਾ ਘਰ ਆਪਾਂ ਕਿਤੇ ਇੱਥੋਂ ਜਾ ਨਹੀਂ ਸਕਦੇ ਕਿਤੇ। ਜੇ ਤੁਸੀਂ ਸੋਚਦੇ ਕਿ ਇੱਥੇ ਕੋਈ ਹੋਰ ਕਿਤੇ ਚਲੇ ਜਾਵਾਂਗੇ, ਕਿਸੇ ਕਿਤੇ ਨਹੀਂ ਜਾ ਸਕਦੇ। ਇੱਥੇ ਰਹਿਣਾ, ਇੱਥੇ ਹੀ ਤਗੜੇ ਹੋਣਾ। ਆਹ ਖਾਲਸਾ ਕੌਮ ਦਾ ਘਰ ਹੈ, ਇਸ ਘਰ ਵਿੱਚ ਆਪਾਂ ਤਗੜੇ ਤਾਂ ਰਵਾਂਗੇ ਜੇ ਤੁਹਾਡੀ ਪਾਰਟੀ ਅਕਾਲੀ ਦਲ ਤਗੜੀ ਹੋਊਗੀ।
ਇੱਥੇ ਹੀ ਬਸ ਨਹੀਂ, ਉਹਨਾਂ ਨੇ ਸਿਮਰਨਜੀਤ ਸਿੰਘ ਮਾਨ ਤੇ ਵੀ ਤਿੱਖਾ ਨਿਸ਼ਾਨਾ ਸਾਧਿਆ ਅਤੇ ਆਖਿਆ ਕਿ ਜਿਹੜਾ ਵੀ ਆਉਂਦਾ ਇਹੀ ਆਖਦਾ ਹੈ ਕਿ ਮੈਂ ਪੰਥ ਦਾ ਹਾਂ, ਪਰ ਇਹਨਾਂ ਨੇ ਆਪਣੀਆਂ ਦੁਕਾਨਾਂ ਖੁੱਲੀਆਂ ਹੋਈਆਂ ਨੇ। ਉਹਨਾਂ ਕਿਹਾ ਹੈ ਕਿ ਰਾਜੋਆਣਾ ਦੀ ਭੈਣ ਚੋਣ ਲੜੀ ਤਾਂ ਸਿਮਰਨਜੀਤ ਸਿੰਘ ਮਾਨ ਨੇ ਕੋਈ ਮਦਦ ਕਰਨੋਂ ਇਨਕਾਰ ਕਰ ਦਿੱਤਾ ਸੀ। ਉਹਨਾਂ ਇਹ ਵੀ ਆਖਿਆ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਵਿਦੇਸ਼ਾਂ ਦੀਆਂ ਚਿੱਠੀਆਂ ਦੇਣ ਦੇ ਲਈ ਨੌਜਵਾਨਾਂ ਕੋਲੋਂ ਲੱਖਾਂ ਰੁਪਏ ਲਏ ਜਾਂਦੇ ਨੇ।
ਜਿਹੜਾ ਆਉਂਦਾ ਮੈਂ ਪੰਥ ਹੈ, ਮੈਂ ਪੰਥ ਹੈ। ਜੇ ਆਪਣਾ ਪੰਥ ਨੂੰ ਨਹੀਂ ਪਛਾਣਦੇ ਫਿਰ ਨੁਕਸਾਨ ਤੁਹਾਡਾ ਹੀ ਹੋਣਾ।
ਸੋ ਮੈਂ ਜਿਹੜੀਆਂ ਗੱਲਾਂ ਅੱਜ ਕੀਤੀਆਂ, ਮੈਂ ਸੋਚੋ ਜੇ ਤੁਸੀਂ ਜਿਹੜਾ ਆਉਂਦਾ, ਹੁਣ ਕੀ ਭਾਈ ਮੋਹਕਮ ਸਿੰਘ ਨੂੰ ਤੁਸੀਂ ਪੰਥ ਕਹਿ ਸਕਦੇ ਹੋ? ਸ਼ਕਲ ਤੋਂ ਐ ਲੱਗੂਗਾ ਪਤਾ ਨਹੀਂ ਇਹ ਤੋਂ ਵੱਡਾ ਪੰਥਕ ਨਹੀਂ, ਪਰ ਪਿੱਛੇ ਏਜੰਸੀ ਦਾਦੂ ਸਿਮਰਨਜੀਤ ਸਿੰਘ ਮਾਨ। ਮੈਂ ਆਪ ਗਿਆ ਸਿਮਰਨਜੀਤ ਸਿੰਘ ਮਾਨ ਦੇ ਹੱਥ, ਉਹਦੇ ਘਰੇ ਗਿਆ। ਮੈਂ ਕਿਹਾ ਜੀ ਬੰਦੀ ਸਿੱਖਾਂ ਦੀ ਲੜਾਈ ਲੜ ਰਹੇ ਆ, ਅਸੀਂ ਤੁਹਾਡਾ ਸਾਥ ਦੇ ਚਾਹੁੰਦੇ ਆ, ਤੁਸੀਂ ਨਾਲ ਐਕਟੀ ਇਲੈਕਸ਼ਨ ਲੜੋ, ਤੁਸੀਂ ਭਾਈ ਰਾਜੂਆਣਾ ਨੂੰ ਸਪੋਰਟ ਕਰ ਦਈਏ ਬੀਬੀ ਨੂੰ। ਕਹਿੰਦਾ ਮੈਂ ਨਹੀਂ ਪਰਵਾਹ ਕਰਦਾ, ਮੈਂ ਲੜੂੰਗਾ, ਤੁਸੀਂ ਜੇ ਲੜਨਾ ਲੜੋ। ਹੁਣ ਕੀ ਕਰਦੇ ਆਪ? ਸਿਮਰਨਜੀਤ ਸਿੰਘ ਮਾਨ ਦੀ ਦੁਕਾਨ ਕਿਵੇਂ ਚੱਲਦੀ ਹੈ ਜੀ? ਤੁਸੀਂ ਜਿਹੜੇ ਮੁੰਡਿਆਂ ਨੇ ਚਿੱਠੀ ਚਿੱਠੀ ਲੈ ਕੇ ਬਾਹਰ ਜਾਂਦੇ ਨਾ ਵੀਜ਼ਾ ਲੈਣ ਵਾਸਤੇ, ਪੁੱਛੋ ਕਿੰਨੇ ਪੈਸੇ ਲੈਂਦਾ ਹੈ? ਸਵਾ ਲੱਖ ਰੁਪਇਆ। ਜਿਹੜਾ ਇੱਕ ਚਿੱਠੀ ਦਾ ਸਵਾ ਲੱਖ ਲਏ, ਉਹ ਬੰਦਾ ਤੁਸੀਂ ਪੰਥ ਕਹਿੰਦੇ ਹੋ? ਪੰਜ ਵੀ ਲਿੱਤਾ ਪੈਸੇ ਉਹਨੇ ਦਾ ਆ ਆ ਜਿਹੜਾ ਡਮਡਮਾ ਰੱਖਿਆ ਹੈ ਆਪਣੀ ਰੋਜ਼ ਦੀ ਦੁਕਾਨ ਚਲਾਉਣ ਵਾਸਤੇ, ਤੇ ਆਪਾਂ ਫਿਰ ਵੀ ਨਹੀਂ ਸਮਝਦੇ, ਫਿਰ ਵੀ ਨਹੀਂ ਸਮਝਦੇ ਆਪਾਂ। ਇਸ ਕਰਕੇ ਮੈਂ ਬੇਨਤੀ ਕਰਨਾ, ਹੁਣ ਗਲਤੀ ਨਾ ਕਰਿਓ। ਦੇਖੋ ਆਪਾਂ ਆਪਣੇ ਨੁਕਸਾਨ ਕਰ ਦਾਂਗੇ, ਪੰਜਾਬ ਤੁਹਾਡਾ ਹੈ, ਅਕਾਲੀ ਦਲ ਤੁਹਾਡਾ ਹੈ, ਅਕਾਲੀ ਦਲ ਤੁਹਾਡੀ ਆਵਾਜ਼ ਹੈ, ਫੌਜ ਹੈ, ਗਰੀਬ ਦੀ ਆਵਾਜ਼ ਹੈ, ਕਿਸਾਨੀ ਦੀ ਆਵਾਜ਼ ਹੈ। ਅਕਾਲੀ ਦਲ ਕਮਜ਼ੋਰ ਕਰਤਾ ਫਿਰ ਤੁਹਾਡੇ ਉੱਤੋਂ ਹੀ ਟੱਪ ਜਾਣਗੇ। ਹਲੇ ਤਾਂ ਬਾਰਡਰ ਤੇ ਬੰਬ ਸਿੱਟੇ ਸੀ, ਨਹੀਂ ਤਾਂ ਤੁਹਾਨੂੰ ਘਰੋਂ ਘੜੀਸਣਗੇ।
ਦੱਸ ਦਈਏ ਕਿ shiromani akali dal ਵੱਲੋਂ ਹਲਕਾ ਖਡੂਰ ਸਾਹਿਬ ਤੋਂ ਵਿਰਸਾ ਸਿੰਘ ਵਲਟੋਹਾ ਨੂੰ ਟਿਕਟ ਦੇ ਕੇ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਜਿਸ ਦੇ ਲਈ ਅਕਾਲੀ ਦਲ ਦੇ ਵੱਲੋਂ ਡਟ ਕੇ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। Bureau report, Hamdard T V.